ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਹੁਤ-ਬਹੁਤ ABC dairy farming ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਿਹਾ ਮੈਂ ਪਿੰਡ ਸੀਰਵਾਲੀ, ਮੇਰੇ ਆਪਦੇ ਪਿੰਡ ਤੋਂ ਹੀ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਇਹਨੂੰ, ਤੇ ਜਿਹੜੇ ਨਾਲ ਲੱਗਦੇ ਉਹ ਪਿੰਡ ਭੰਗੇ ਵਾਲਾ ਤੇ ਡੋਕ ਪੈ ਜਾਂਦੇ ਆ। ਦੋਸਤੋ, ਮੇਰੇ ਪਿੰਡ ਗਾਵਾਂ ਦਾ ਜ਼ਿਆਦਾ ਰੁਝਾਨ ਹੋਣ ਕਾਰਨ ਕੁਝ ਫਾਰਮ ਤਾਂ ਖੇਤਾਂ ਦੇ ਵਿੱਚ ਸ਼ਿਫਟ ਹੋ ਗਏ ਆ ਤੇ ਕੁਝ ਫਾਰਮ ਜਿਹੜੇ ਉਹ ਪਿੰਡ 'ਚ ਚੱਲ ਰਹੇ ਆ, ਤੇ ਉੱਥੇ ਵੀ ਵਧੀਆ ਸੀਮਨ ਤੇ ਵਧੀਆ ਬਰੀਡਿੰਗ ਤੇ ਕੰਮ ਚੱਲ ਰਿਹਾ। ਤੇ ਜਿਹੜੀ ਅੱਜ ਵੀਡੀਓ ਬਣਾ ਰਹੇ ਆ, ਮੇਰੇ ਪਿੰਡ ਤੋਂ ਮੇਰਾ ਦੋਸਤ ਯਾਦਵਿੰਦਰ, ਉਹਦੇ ਘਰ ਦੀ ਆ। ਇਹਨੇ 10 ਕੁ ਗਾਵਾਂ ਦਾ ਬਹੁਤ ਸੋਹਣਾ ਸੈਟਅਪ ਬਣਾਇਆ। ਆਪ ਬਾਈ ਸਰਕਾਰੀ ਮੁਲਾਜ਼ਮ ਆ ਬੈਂਕ ਦੇ ਵਿੱਚ, ਤੇ ਸਵੇਰ ਸ਼ਾਮ ਕੰਮ ਕਰਕੇ ਨਾਲ ਮਗਰੋਂ ਅੰਕਲ ਘਰ ਦੇ ਸਾਰੇ ਸਾਂਭਦੇ ਆ। ਤੇ ਇਸ ਵੀਡੀਓ ਦੇ ਵਿੱਚ ਆਪਾਂ ਇੱਕ ਗਾਂ ਸੇਲ ਕੀਤੀ ਆ। ਇਹ ਹਜੇ 4-5 ਦਿਨ ਇਹਦੇ ਬਾਕੀ ਆ, ਤੇ ਬਾਕੀ ਡਿਟੇਲ ਸਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਆਂ। ਬਾਈ ਯਾਦਵਿੰਦਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਕਾ ਸਿੰਘ ਜੀ।
ਹਾਂਜੀ ਬਾਈ, ਆਪਣਾ ਫੋਨ ਨੰਬਰ ਬੋਲਿਓ ਜੀ।
94649 08573।
ਹਾਂਜੀ। ਠੀਕ ਹੈ ਬਾਈ ਯਾਦਵਿੰਦਰ, ਜਿਹੜੀ ਅੱਜ ਆਪਾਂ ਵੈੜ ਸੇਲ ਕੀਤੀ ਹੈ ਤੇ ਇਹਦੀ ਕੀ ਡਿਟੇਲ ਹੈ ਵੀ ਕਿੰਨਵਾਂ ਸੂਆ ਹੈ ਤੇ ਕਿੰਨੇ ਦਿਨ ਅੱਜ ਰਹਿੰਦੇ ਆ ਇਹਦੇ ਸੂਣ ਚ?
ਇਹ ਬਈ ਦੂਜੇ ਸੂਏ ਸੂਣਾ ਇਹਨੇ।
ਠੀਕ ਹੈ।
ਤੇ ਬਸ 4-5 ਕੁ ਦਿਨ ਰਹਿ ਗਏ, 4 ਕੁ ਦਿਨ ਇਹਦੇ ਸੂਣ।
ਚਾਰ ਕੁ। ਤੇ ਸੀਮਨ ਪਤਾ ਆਪੇ ਕਿਹੜੇ?
ਸੀਮਨ ਇਹ ਆਪ ਤਾਂ ਬਈ ਆਪਣੇ ਪਿੰਡ ਹੀ ਸਕਿਆਂ ਤੋਂ ਹੀ ਆਪਾਂ ਲਈ ਸੀ ਫਾਰਮ ਵਾਲਿਆਂ ਤੋਂ।
ਹਾਂਜੀ।
ਇਹਦਾ ਤਾਂ ਨਹੀਂ ਪਤਾ ਗਿਆ, ਪਰ ਇਹਦੇ ਸੈਕਸਡ ਸਪਾਈਕ ਦਾ ਸੀਮਨ ਲੱਗਿਆ ਇਹਦੇ।
ਠੀਕ। ਬਾਈ ਕਹਿੰਦਾ ਮੇਰੇ ਪਿੰਡ ਸੀਰਵਾਲੀ ਤੋਂ ਹੀ ਲਈ ਹੈ, ਆਪ ਇਹ ਕਿਹੜੇ ਸੀਮਨ ਦੀ ਉਹ ਨਹੀਂ ਪਤਾ, ਤੇ ਇਹਦੇ ਲੱਗਾ ਜਿਹੜਾ ਉਹ ਸਪਾਈਕ ਦਾ ਸੈਕਸਡ ਸੀਮਨ ਲੱਗਾ। 4-5 ਦਿਨ ਬਾਕੀ ਆ ਜਿਹੜੇ ਸੂਣ ਚ ਰਹਿੰਦੇ ਆ। ਤੇ ਪੂਛ ਬਈ ਇਦਾਂ ਹੀ ਆ ਵੀ ਜਿਹੜੀ ਇਹ ਮਗਰੋਂ ਕੱਟੀ ਕਟਾਈ ਆਈ ਸੀ, ਕੋਈ ਕਾਰਨ ਸੀ, ਨਿੱਕੀ ਹੁੰਦੀ ਵੱਛੀ ਦੀ ਕੱਟੀ ਗਈ ਸੀ ਇਹ। ਤੇ ਯਾਦਵਿੰਦਰ ਬਾਈ, ਇਹਨੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਹੈ?
ਪਹਿਲੇ ਸੂਏ ਬਈ ਵਿਸਾਖੀ ਗਰਮੀ 'ਚ ਸੂਈ ਸੀਗੀ, ਪੂਰੀ ਗਰਮੀ 'ਚ।
ਅੱਛਾ ਜੀ।
ਉਦੋਂ ਇਹਨੇ 20-21 ਲੀਟਰ ਦੁੱਧ ਦਿੱਤਾ ਹੈ।
ਪੂਰੀ ਗਰਮੀ 'ਚ ਵੀ ਬਾਈ ਕਹਿੰਦਾ ਵੀ 20-21 ਲੀਟਰ ਦੁੱਧ ਇਹ ਦਿੱਤਾ ਹੈ। ਤੇ ਜਿਹੜਾ ਵੇਚਣ ਦਾ ਇਹ ਕਾਰਨ ਆ, ਮੈਂ ਤੁਹਾਨੂੰ ਆਪ ਹੀ ਦੱਸ ਦੇਣਾ ਕਿਉਂਕਿ ਮੇਰਾ ਯਾਰ ਦੋਸਤ ਹੀ ਹੈ ਮੁੰਡਾ, ਵੀ ਇਹਦੇ 'ਚ ਨਾ ਇੱਥੇ 10 ਕੁ ਗਾਵਾਂ ਦਾ ਸੈਟਅਪ ਆ ਤੇ ਮਗਰ ਵਹਿੜਾਂ ਵੀ ਬਹੁਤ ਸੋਹਣੀਆਂ ਤਿਆਰ ਹੁੰਦੀਆਂ ਆਉਂਦੀਆਂ ਵੱਛੀਆਂ, ਤੇ ਉਹ ਜਗ੍ਹਾ ਉਨੀ ਕੁ ਹੈ ਬਾਈ ਕਹਿੰਦਾ। ਤੇ ਯਾਦਵਿੰਦਰ, ਇਹਦਾ ਬਾਈ ਰੇਟ?
ਰੇਟ ਬਈ ਫੋਨ ਤੇ।
ਰੇਟ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਤੋਰ ਕੇ ਦਿਖਾਇਓ ਬਾਈ। ਬਾਈ, ਥਣ ਹਵਾਨੇ ਦੀ ਸਾਫ ਆਉਂ ਬਿਲਕੁਲ?
ਹਾਂ, ਬਿਲਕੁਲ ਸਾਫ ਆ ਬਈ।
ਹਾਂ, ਵੀ ਜਿਹੜਾ ਚੋਣ ਚਵਾਉਣਾ ਬਾਈ ਕਹਿੰਦਾ ਪਿਛਲੇ ਸੂਏ ਬਹੁਤ ਸੋਹਣਾ ਹੈ ਤੇ ਟੂਬਾ ਟਾਬਾਂ ਵੀ ਭਰ ਕੇ, ਟੂਬਾ ਭਰ ਕੇ ਹੀ ਇਹਨੂੰ ਡਰਾਈ ਕੀਤਾ ਵਾ। ਥੋੜਾ ਥਣ ਜਿਹੜਾ ਚਾਹੇ ਹਵਾਨਾ ਥੋੜਾ ਢਿੱਲਾ ਦਿਖਾਉਂਦੀ ਆ। ਬਈ ਛੱਡ ਦੇ, ਕੋਈ ਨਹੀਂ ਬਾਈ, ਛੱਡ ਦੇ, ਕੋਈ ਗੱਲ ਨਹੀਂ। ਪਰ ਦੁੱਧ ਪੱਖੋਂ ਜੇ ਕਿਸੇ ਬੰਦੇ ਨੇ ਲੈਣੀ ਹੈ ਤੇ ਦੁੱਧ ਪੱਖੋਂ ਚੰਗੀ ਹੈਗਾ। ਵੱਛੀ ਵਾਲਾ ਜਿਹੜਾ ਇਹਦੇ ਸੈਕਸਡ ਸੀਮਨ ਲੱਗਾ ਸਪਾਈਕ ਦਾ। ਬਾਕੀ ਜਿਹੜੀਆਂ ਵਹਿੜਾਂ ਵੀ ਮਗਰ ਜਿਵੇਂ ਜਿਵੇਂ ਬਰੀਡ ਸੁਧਰਦੀ ਉਵੇਂ ਉਵੇਂ ਤਿਆਰ ਹੋਈ ਜਾਂਦੀਆਂ, ਚੰਗੀਆਂ ਵਹਿੜਾਂ ਮਗਰ ਇਹਦੇ ਤਿਆਰ ਹੋ ਗਈਆਂ। ਦੋਸਤੋ, ਇੰਨਾ ਹੀ ਵੀਡੀਓ ਦੇ ਵਿੱਚ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ ਸਾਰਿਆਂ ਦਾ।